ਨਾ ਤਾਂ ਸਾਨੂੰ ਹਜੇ ਮਨ ਦੀ ਪਛਾਣ ਆਈ ਹੈ ਤੇ ਨਾ ਸਾਨੂੰ ਹਰੀ ਦਾ ਜਿਹੜਾ ਸ਼ਬਦ ਵੱਜਣਾ। ਤੇ ਜਿਹਨੂੰ ਕਿਹਾ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸਕਾ ਵਿਸਰਾਮ। ਤੇ ਇਹ ਸਾਡੀ ਦੇਹ ਦੇ ਅੰਦਰ ਹੈ ਤੇ ਸਾਡੇ ਕਿੱਥੇ ਜਾ ਕੇ ਪ੍ਰਗਟ ਹੋਣਾ ਤੇ ਕਿੱਥੇ ਜਾ ਕੇ ਪਰਮਾਤਮਾ ਸਾਡੇ ਅੰਦਰ ਬੈਠਾ, ਇਹ ਸਾਰਾ ਪ੍ਰੈਕਟੀਕਲ ਭਗਤਾਂ ਨੇ ਕੀਤਾ ਤੇ ਉਹ ਲਿਖਿਆ। ਤੋ ਆਪਾਂ ਨੂੰ ਇਹ ਸਾਰਾ ਪ੍ਰੈਕਟੀਕਲ ਸਮਝਣਾ ਪੈਣਾ ਸਟੈਪ ਬਾਈ ਸਟੈਪ, ਬਈ ਅਸੀਂ ਅੱਜ ਕਿੱਥੇ ਹਾਂ। ਤੇ ਜਿਹੜੇ ਦੋ ਰਸਤੇ ਮਹਾਰਾਜ ਨੇ ਦੱਸਿਆ, ਲਿਵ ਧਾਤ ਦੋਈ ਰਾਹ ਹੁਕਮੇ ਕਾਰ ਕਮਾਏ। ਆਪਾਂ ਜਿੰਨੇ ਵੀ ਜੀਵ ਪੈਦਾ ਹੁੰਦੇ ਆ, ਦੋ ਰਸਤੇ ਮਹਾਰਾਜ ਨੇ ਦੱਸਿਆ, ਇੱਕ ਲਿਵ ਦਾ ਰਸਤਾ ਜਿਹਦੇ ਨਾਲ ਆਪਾਂ ਲਿਵ ਦੇ ਰਸਤੇ ਚੱਲ ਕੇ ਪਰਮਾਤਮਾ ਨੂੰ ਮਿਲ ਸਕਦੇ ਹਾਂ, ਇੱਕ ਧਾਤ ਦਾ ਰਸਤਾ ਜਿਹਦੇ ਵਿੱਚ ਆਪਾਂ ਆਪਣਾ ਜੀਵਨ ਪਾਲਦੇ ਹਾਂ, ਪੜ੍ਹਦੇ ਹਾਂ, ਵਪਾਰ ਕਰਦੇ ਹਾਂ, ਪਰਿਵਾਰ 'ਚ ਰਹਿੰਦੇ ਹਾਂ, ਸੰਸਾਰ 'ਚ ਵਿਚਰਦੇ ਹਾਂ। ਜਿਹਦੇ ਮਹਾਰਾਜ ਨੇ ਆਪਾਂ ਨੂੰ ਗੁਰਬਾਣੀ ਦੇ ਵਿੱਚ ਕਿਹਾ ਵੀ ਉਹ ਸਾਰੇ ਹੱਟ ਤੁਹਾਡੇ ਨਾਲ, ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਕਰ ਵਾਸਾ ਆਇਆ, ਏਕ ਵਸਾਰੇ ਤਾਂ ਪੜਹਾਰੇ ਅੰਧਲੇ ਨਾਮ ਵਸਾਰਾ ਹੈ। ਉਹ ਚਾਰ ਪਦਾਰਥ ਲੈ ਕੇ ਹਰ ਇੱਕ ਬੰਦਾ ਹੀ ਜੰਮਦਾ। ਜਿਹੜੇ ਤਾਂ ਤਿੰਨ ਗੁਣਾ ਤ੍ਰੈ ਗੁਣਾ 'ਚ ਪਦਾਰਥ ਹੈਗੇ ਨੇ, ਤਾਂ ਤਮ ਗੁਣ, ਰਜ ਗੁਣ, ਸਤ ਗੁਣ ਤੇ ਮੋਕਸ਼ ਦਾ ਹੱਟ ਉਹ ਦਾਤੇ ਦੇ ਹੱਥ 'ਚ। ਜਿਹੜਾ ਗੁਰਬਾਣੀ 'ਚ ਆਪਾਂ ਨੂੰ ਕਹਿੰਦੇ ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹੁਣ ਗੁਰੂ ਸਾਹਿਬ ਨੇ ਜਿਹੜੀ ਗੁਪਤ ਚੀਜ਼ ਆ ਉਹ ਸਤਿਗੁਰੂ ਨੇ ਦੱਸਣੀ ਆ ਵੀ ਕਿੱਦਾਂ ਖੁੱਲ੍ਹਣੀ ਆ। ਤੇ ਜੇ ਉਹ ਕਿੱਦਾਂ ਖੁੱਲੂਗੀ, ਜੇ ਮਨ ਕੀ ਮੱਤ ਤਿਆਗੋ ਹਰ ਜਨ, ਇਹ ਬਾਤ ਕਠਿਣੀ। ਕਹਿੰਦੇ ਮਨ ਦੀ ਮੱਤ ਤਿਆਗਣੀ ਪੈਣੀ ਹੈ ਤੇ ਉਹ ਗੁਰੂ ਦੀ ਮੱਤ ਲੈਣੀ ਪੈਣੀ ਹੈ। ਜਿਹਨੂੰ ਕਹਿੰਦੇ ਪੰਜ ਸ਼ਬਦ ਵਜੇ ਮਤ ਗੁਰਮਤ, ਵਡਭਾਗੀ ਅਨਹਦ ਵਜਿਆ, ਆਨੰਦ ਮੂਲ ਸਭ ਦੇਖਿਆ, ਗੁਰ ਸ਼ਬਦੀ ਗੋਬਿੰਦ ਗੱਜਿਆ। ਇਹ ਸਭ ਅੰਦਰ ਲੱਗੇ। ਆਪਾਂ ਇਸ ਜੀਵਨ 'ਚ ਰਹਿੰਦਿਆਂ ਹੋਇਆਂ ਭਗਤੀ ਸਾਰਿਆਂ ਨਾਲੋਂ ਇੱਕ ਸੌਖਾ ਮਾਰਗ ਹੈ, ਇਹ ਨੋਟ ਕਰੋ। ਬਾਕੀ ਸਾਰੇ ਕਾਰਜ ਦੁਨੀਆ ਦੇ ਔਖੇ ਨੇ, ਸਿਰਫ ਭਗਤੀ ਸੌਖੀ। ਗੁਰੂ ਸਾਹਿਬ ਨੇ ਆਪਾਂ ਨੂੰ ਕੀ ਕਿਹਾ, ਇੱਕ ਗੁਰਮੰਤਰ ਦਿੱਤਾ ਉਹਨਾਂ ਨੇ, ਵਾਹਿਗੁਰੂ। ਗੁਰਮੰਤਰ ਸੱਚ ਦਿੱਤਾ ਰਾਮ, ਮਹਾਰਾਜ ਗੁਰਬਾਣੀ 'ਚ ਕਹਿੰਦੇ। ਪੰਜ ਪਿਆਰੇ ਆਪਣਾ ਗੁਰੂ ਰੂਪ ਹੋ ਕੇ ਆਪਾਂ ਨੂੰ ਗੁਰਮੰਤਰ ਦਿੰਦੇ ਆ, ਆਪਾਂ ਜਪਦੇ ਆ। ਪਰ ਮਹਾਰਾਜ ਕਹਿੰਦੇ ਜਦੋਂ ਬੱਚਾ ਜੰਮਦਾ, ਪੂਤਾ ਮਾਤਾ ਕੀ ਅਸੀਸ, ਜੰਮਦੇ ਸਾਰ ਹੀ ਮਾਂ ਪਿਓ ਦਾ ਅਸੀਸ ਦਿੰਦੇ ਹੀ ਆ ਨਾ, ਨਿਮਕ ਨਾ ਬਿਸਰੇ, ਉਹਨੂੰ ਇੱਕ ਮਿੰਟ ਵੀ ਇੱਕ ਸਕਿੰਟ ਵੀ ਉਹਦੇ ਕੋਲ ਵਿਸਰਨਾ ਨਹੀਂ ਚਾਹੀਦਾ। ਸਦਾ ਭਗਤ ਜਗਦੀਸ਼ ਵੀ ਉਹ ਜਗਦੀਸ਼ ਨਿਰੰਕਾਰ ਪਿਤਾ ਦਾ ਨਾਮ ਲੈਣਾ ਤੂੰ। ਤੇ ਮਾਂ ਪਿਓ ਤੇ ਜੰਮਦੇ ਬੱਚੇ ਦੇ ਕੰਨ 'ਚ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਜਾਂਦੇ। ਸੋ ਅੱਜ ਦੀ ਅਵਸਥਾ ਇਹ ਹੈ, ਗੁਰੂ ਸਾਹਿਬ ਨੇ ਬਣਾਇਆ ਸੀ ਸੰਤ ਤੇ ਸਿਪਾਹੀ ਦਸਵੇਂ ਪਾਤਸ਼ਾਹ ਨੇ।